ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। America ਵਿੱਚ ਸਿੱਖਾਂ ਨੂੰ ਮਿਲੀ ਵੱਡੀ ਜਿੱਤ, ਕੈਲੀਫੋਰਨੀਆ ਬਿੱਲ ਐਸ ਬੀ ਪੰਜ ਸੌ ਨੌ ਹੋਇਆ ਪਾਸ। America ਦੇ ਮੰਦਰ ਦੇ ਵਿੱਚ ਚੋਰਾਂ ਨੇ ਲਾ ਦਿੱਤੀ ਸੰਨ ਚੌਂਤੀ ਹਜ਼ਾਰ ਡਾਲਰ ਦੇ ਗਹਿਣੇ ਅਤੇ ਨਕਦੀ ਲੈ ਕੇ ਹੋਏ ਫਰਾਰ। ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੇ ਵਿੱਚ ਸਿੱਖਾਂ ਨੂੰ ਵੱਡੀ ਜਿੱਤ ਹਾਸਲ ਹੋਈ ਹੈ, ਜਦੋਂ ਵਿਦੇਸ਼ੀ ਦਖਲ ਵਰਗੀ ਗੰਭੀਰ ਸਮੱਸਿਆ ਦੇ ਨਾਲ ਨਜਿੱਠਣ ਦੇ ਮਕਸਦ ਦੇ ਤਹਿਤ ਕੈਲੀਫੋਰਨੀਆ ਅਸੈਂਬਲੀ ਦੇ ਵਿੱਚ ਪੇਸ਼ ਬਿੱਲ ਐਸ ਬੀ ਪੰਜ ਸੌ ਨੌ ਪਾਸ ਹੋ ਗਿਆ। ਸੂਬਾ ਸੈਨੇਟ ਮੈਂਬਰ ਐਨਾ ਕੈਬਾਏਰੋ ਵੱਲੋਂ ਲਿਖੇ ਬਿੱਲ ਨੂੰ ਉੱਪਰਲੇ ਸਦਨ ਦੇ ਵਿੱਚ ਪਹਿਲਾਂ ਹੀ ਪਾਸ ਕੀਤਾ ਜਾ ਚੁੱਕਿਆ ਹੈ ਅਤੇ ਹੁਣ ਅਸੈਂਬਲੀ ਦੇ ਵਿੱਚ ਵੀ ਪ੍ਰਵਾਨਗੀ ਮਿਲ ਚੁੱਕੀ ਹੈ। ਕੈਲੀਫੋਰਨੀਆ ਅਸੈਂਬਲੀ ਦੀ ਪਹਿਲੀ ਸਿੱਖ ਮੈਂਬਰ ਜਸਮੀਤ ਕੌਰ ਬੈਂਸ ਨੇ ਬਿੱਲ ਪਾਸ ਹੋਣ ਦੇ ਮਗਰੋਂ ਕਿਹਾ ਕਿ ਬਿਲਕੁਲ ਅਜਿਹਾ ਹੀ ਬਿੱਲ America ਦੀ ਸੰਸਦ ਦੇ ਵਿੱਚ ਵੀ ਪਾਸ ਹੋਣਾ ਚਾਹੀਦਾ ਹੈ, ਤਾਂ ਕਿ ਲੋਕਾਂ ਦੇ ਬੋਲਣ ਦੀ ਆਜ਼ਾਦੀ ਨੂੰ ਵਿਦੇਸ਼ੀ ਤਾਕਤਾਂ ਦੇ ਵੱਲੋਂ ਦਬਾਇਆ ਨਾ ਜਾ ਸਕੇ। ਸੈਨੇਟਰ ਐਨਾ ਕੈਬੀਏਰੋ ਕਈ ਮੌਕਿਆਂ ਉੱਤੇ ਆਖ ਚੁੱਕੇ ਨੇ ਕਿ ਆਪਣੀ ਜਾਨ ਬਚਾ ਕੇ ਜੱਦੀ ਮੁਲਕਾਂ ਤੋਂ America ਪਹੁੰਚੇ ਲੋਕਾਂ ਦੇ ਵਿਰੁੱਧ ਕੁਝ ਵਿਦੇਸ਼ੀ ਸਰਕਾਰਾਂ ਹਿੰਸਾ ਦੀ ਵਰਤੋਂ ਕਰ ਰਹੀਆਂ ਨੇ, ਪਰ ਕੋਈ ਅਸਰਦਾਰ ਕਾਨੂੰਨ ਨਾ ਹੋਣ ਕਰਕੇ ਅਜਿਹੇ ਖਤਰੇ ਦੇ ਨਾਲ ਨਜਿੱਠਣ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ। ਕੈਬਾਯੇਰੇ ਮੁਤਾਬਕ ਇਹ ਗੰਭੀਰ ਖਤਰੇ ਮਨੁੱਖੀ ਹੱਕਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਨੇ। ਹੁਣ ਬਿੱਲ ਪਾਸ ਹੋਣ ਦੇ ਮਗਰੋਂ ਪ੍ਰਵਾਸੀਆਂ ਨੂੰ ਦਰਪੇਸ਼ ਖਤਰਿਆਂ ਦਾ ਡਟ ਕੇ ਟਾਕਰਾ ਕੀਤਾ ਜਾ ਸਕੇਗਾ। ਕਾਨੂੰਨ ਦੇ ਆਧਾਰ ਉੱਤੇ ਕੈਲੀਫੋਰਨੀਆ ਦੇ ਪੁਲਿਸ ਵਿਭਾਗ ਮੁਕੰਮਲ ਜਾਣਕਾਰੀ ਇਕੱਤਰ ਕਰਦਿਆਂ ਇਸ ਨੂੰ ਫੈਡਰਲ ਏਜੰਸੀਆਂ ਦੇ ਨਾਲ ਸਾਂਝੀ ਕਰ ਸਕਣਗੇ। ਇੱਥੇ ਦੱਸਣਾ ਬਣਦਾ ਹੈ ਕਿ Sikh American Legal Defense and Education Fund ਵਰਗੀਆਂ ਕਈ ਜਥੇਬੰਦੀਆਂ ਬਿੱਲ ਦੀ ਜ਼ੋਰਦਾਰ ਹਮਾਇਤ ਕਰ ਚੁੱਕੀਆਂ ਨੇ।
Members, and uh, thank you for all of my colleagues and your support. Uh, protecting freedoms of speech is so very important. As a person that's been threatened very many times during my career here on the state, state assembly, um, because of simply being the first South Asian woman on this floor and being the first Sikh American elected to state office. We have to protect our freedoms of speech and protect all communities that come here and escape authoritarian regimes. Thankfully ask for your aye vote.
Thank you, Assemblymember Bains. All debate having ceased, the clerk will open the roll. All members vote who desire to vote. All members vote who desire to vote. All members vote who desire to vote.
America ਦੇ ਵਿੱਚ ਚੋਰਾਂ ਨੇ ਹਿੰਦੂ ਮੰਦਰ ਦੇ ਵਿੱਚ ਸੰਨ ਲਾ ਦਿੱਤੀ ਅਤੇ ਚੌਂਤੀ ਹਜ਼ਾਰ ਮੁੱਲ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਵਾਰਦਾਤ ਕੈਲੀਫੋਰਨੀਆ ਦੇ ਡਬਲਿਨ ਸ਼ਹਿਰ ਵਿਖੇ ਹਨੂਮਾਨ ਮੰਦਰ ਵਿੱਚ ਵਾਪਰੀ ਹੈ। ਮੰਦਰ ਦੇ ਖਜ਼ਾਨਚੀ ਅਤੇ ਬੁਲਾਰੇ ਮੋਹਿਨ ਪਰਮਾਰ ਨੇ ਦੱਸਿਆ ਕਿ ਚੋਰ ਮੁੱਖ ਦਰਵਾਜ਼ੇ ਤੋੜ ਕੇ ਅੰਦਰ ਦਾਖਲ ਹੋਏ ਅਤੇ ਪਹਿਲੀ ਵਾਰ ਨਹੀਂ ਹੈ ਜਦੋਂ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਹੋਵੇ। ਹਾਲਾਂਕਿ ਪਿਛਲੇ ਸਾਲ ਜਨਵਰੀ ਦੇ ਵਿੱਚ ਵੀ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਮਗਰੋਂ ਸਰਵੇਲੈਂਸ ਕੈਮਰੇ ਲਗਾਏ ਗਏ ਤੇ ਮੰਦਰ ਦੇ ਪ੍ਰਬੰਧਕਾਂ ਵੱਲੋਂ ਹੁਣ ਮੈਟਲ ਡੋਰ ਲਗਵਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਭਾਈਚਾਰੇ ਦੇ ਨਾਲ ਸੰਬੰਧਿਤ ਰਾਜੀ ਸੁਕੁਮਾਰ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਨਕਾਬਪੋਸ਼ ਚੋਰ ਦਾਖਲ ਹੁੰਦਾ ਨਜ਼ਰ ਆਉਂਦਾ ਹੈ ਤੇ ਸੰਭਾਵਿਤ ਤੌਰ ਤੇ ਉਹ ਔਰਤ ਸੀ, ਜਿਸ ਨੇ ਫਲੈਸ਼ ਲਾਈਟ ਦੀ ਮਦਦ ਦੇ ਨਾਲ ਕੀਮਤੀ ਚੀਜ਼ਾਂ ਇਕੱਠੀਆਂ ਕੀਤੀਆਂ ਤੇ ਚੋਰ ਨੇ ਸਭ ਤੋਂ ਪਹਿਲਾਂ ਦਾਨ ਪਾਤਰਾਂ ਨੂੰ ਹੱਥ ਪਾਇਆ, ਜਿਨ੍ਹਾਂ ਦੇ ਵਿੱਚ ਡਾਲਰ ਮੌਜੂਦ ਸਨ। ਇਸ ਮਗਰੋਂ ਚੋਰ ਨੇ ਭਗਵਾਨ ਦੀਆਂ ਮੂਰਤੀਆਂ ਤੋਂ ਸਾਰੇ ਗਹਿਣੇ ਲਾਹ ਲਏ ਅਤੇ ਮੰਦਰ ਦੇ ਮੌਜੂਦਾ ਆਪਣੇ ਸਾਥੀ ਨਾਲ ਫਰਾਰ ਹੋ ਗਏ। ਰੋਹਿਤ ਪਰਮਾਰ ਨੇ ਸੋਨੇ ਅਤੇ ਚਾਂਦੀ ਵਾਲੇ ਗਹਿਣਿਆਂ ਦੀਆਂ ਤਸਵੀਰਾਂ ਵੀ ਦਿਖਾਈਆਂ ਜੋ ਚੋਰ ਲੈ ਕੇ ਗਏ ਨੇ। ਇੱਥੇ ਦੱਸਣਾ ਬਣਦਾ ਹੈ ਕਿ ਮੰਦਰ ਵਿਖੇ ਹਾਲ ਹੀ ਦੇ ਵਿੱਚ ਲਗਾਤਾਰ ਇੱਕ ਹਫ਼ਤਾ ਸਮਾਗਮ ਜਾਰੀ ਰਿਹਾ, ਜਿਸ ਦੇ ਮੱਦੇਨਜ਼ਰ ਕਾਫੀ ਦਾਨ ਇਕੱਤਰ ਹੋ ਚੁੱਕਿਆ ਸੀਗਾ ਤੇ ਰੋਹਿਤ ਪਰਮਾਰ ਨੇ ਸ਼ੱਕ ਜ਼ਾਹਰ ਕੀਤਾ ਕਿ ਚੋਰ ਮੰਦਰ ਬਾਰੇ ਸਭ ਕੁਝ ਜਾਣਦੇ ਸਨ ਅਤੇ ਵਾਰਦਾਤ ਮੁਕੰਮਲ ਕਰਨ ਦੇ ਵਿੱਚ ਸਿਰਫ ਤਿੰਨ ਮਿੰਟ ਦਾ ਸਮਾਂ ਲੱਗਿਆ। ਚੋਰਾਂ ਨੂੰ ਲਾਹਨਤਾਂ ਪਾਉਂਦਿਆਂ ਰੋਹਿਤ ਪਰਮਾਰ ਅਤੇ ਮੰਦਰ ਦੇ ਹੋਰਨਾਂ ਪ੍ਰਬੰਧਕਾਂ ਨੇ ਕਿਹਾ ਕਿ ਧਾਰਮਿਕ ਥਾਵਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਦਿਲ ਨੂੰ ਡੂੰਘੀ ਸੱਟ ਮਾਰਦੀਆਂ ਨੇ। ਇਹ ਪੂਜਾ ਕਰਨ ਦਾ ਸਥਾਨ ਹੈ ਤੇ ਲੋਕ ਇੱਥੇ ਰੂਹਾਨੀ ਸ਼ਾਂਤੀ ਵਾਸਤੇ ਆਉਂਦੇ ਨੇ। ਸ਼ਿਕਾਇਤ ਭਰੇ ਲਹਿਜ਼ੇ ਦੇ ਵਿੱਚ ਉਹਨਾਂ ਕਿਹਾ ਕਿ ਪੁਜਾਰੀ ਦੀ ਤਨਖਾਹ ਅਤੇ ਹੋਰ ਖਰਚੇ ਸ਼ਰਧਾਲੂਆਂ ਦੇ ਵੱਲੋਂ ਕੀਤੇ ਦਾਨ ਦੇ ਸਿਰ ਉੱਤੇ ਹੀ ਚੱਲਦੇ ਨੇ। ਇਸ ਦੌਰਾਨ ਸੁਕੁਮਾਰ ਦਾ ਕਹਿਣਾ ਸੀ ਕਿ ਅਜਿਹੀਆਂ ਘਟਨਾਵਾਂ ਸਾਡੀਆਂ ਧਾਰਮਿਕ ਸਰਗਰਮੀਆਂ ਦੇ ਵਿੱਚ ਅੜਿੱਕਾ ਨਹੀਂ ਬਣ ਸਕਦੀਆਂ। ਮੰਦਰ ਦੇ ਪ੍ਰਬੰਧਕਾਂ ਨੂੰ ਉਮੀਦ ਹੈ ਕਿ ਬੀਮੇ ਦੀ ਰਕਮ ਅਤੇ ਕਮਿਊਨਿਟੀ ਤੋਂ ਮਿਲਣ ਵਾਲੇ ਡੋਨੇਸ਼ਨ ਰਾਹੀਂ ਇਸ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇਗੀ। ਉਧਰ ਪੁਲਿਸ ਨੇ ਵੀ ਕਿਹਾ ਕਿ ਇਹ ਵਾਰਦਾਤ ਧਾਰਮਿਕ ਨਫ਼ਰਤ ਦੇ ਨਜ਼ਰੀਏ ਵਾਲੀ ਨਜ਼ਰ ਨਹੀਂ ਆਉਂਦੀ। America ਦੇ ਟੈਕਸਾਸ ਦੇ ਡਲਾਸ ਦੇ ਵਿੱਚ ਬੁੱਧਵਾਰ ਨੂੰ ਇੱਕ ਭਾਰਤੀ ਮੂਲ ਦੇ ਵਿਅਕਤੀ ਦੀ ਉਸ ਦੀ ਪਤਨੀ ਅਤੇ ਪੁੱਤਰ ਦੇ ਸਾਹਮਣੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਹਮਲਾਵਰ ਨੇ ਉਸ ਦਾ ਸਿਰ ਕਲਮ ਕਰ ਦਿੱਤਾ ਹੈ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਨੇ। ਇਸ ਦੇ ਵਿੱਚ ਹਮਲਾਵਰ ਨੂੰ ਆਦਮੀ ਦਾ ਸਿਰ ਕਲਮ ਕਰਦੇ ਹੋਏ ਤੇ ਫਿਰ ਉਸ ਨੂੰ ਦੋ ਵਾਰ ਲੱਤਾਂ ਮਾਰਦੇ ਹੋਏ ਤੇ ਬਾਅਦ ਦੇ ਵਿੱਚ ਉਸ ਨੂੰ ਕੂੜੇਦਾਨ ਦੇ ਵਿੱਚ ਸੁੱਟਦੇ ਹੋਏ ਵੀ ਦਿਖਾਇਆ ਗਿਆ ਹੈ। ਪੁਲਿਸ ਦੇ ਅਨੁਸਾਰ ਲੜਾਈ ਉਦੋਂ ਸ਼ੁਰੂ ਹੋਈ ਜਦੋਂ ਚੰਦਰਮੌਲੀ ਨਗਮਲੀਆ ਨੇ ਆਪਣੇ ਸਹਿਕਰਮੀ ਸੈਂਤੀ ਸਾਲਾ ਯੋਰਡਾਨਿਸ ਕੋਬੋਸ ਮਾਰਟੀਨੇਜ਼ ਨੂੰ ਟੁੱਟੀ ਹੋਈ ਵਾਸ਼ਿੰਗ ਮਸ਼ੀਨ ਦੀ ਵਰਤੋਂ ਨਾ ਕਰਨ ਦੇ ਲਈ ਕਿਹਾ। ਬਹਿਸ ਵੱਧ ਗਈ ਅਤੇ ਮਾਰਟੀਨੇਜ਼ ਨੇ ਚੰਦਰਮੌਲੀ ਉੱਤੇ ਕਈ ਵਾਰ ਚਾਕੂ ਮਾਰ ਦਿੱਤਾ। ਚੰਦਰਮੌਲੀ ਮਦਦ ਦੇ ਲਈ ਚੀਕਦਾ ਹੋਇਆ ਮੈਟਲ ਦੀ ਪਾਰਕਿੰਗ ਦੇ ਵਿੱਚ ਭੱਜਿਆ, ਪਰ ਯਾਰਡਾਨਿਸ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਚੰਦਰਮੌਲੀ ਦੀ ਪਤਨੀ ਅਤੇ ਪੁੱਤਰ ਜੋ ਮੋਟਲ ਦੇ ਫਰੰਟ ਆਫਿਸ ਦੇ ਵਿੱਚ ਸਨ, ਉਹ ਬਾਹਰ ਆਏ ਅਤੇ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਯਾਰਡਾਨਿਸ ਨੇ ਉਹਨਾਂ ਨੂੰ ਧੱਕਾ ਦੇ ਦਿੱਤਾ ਤਾਂ ਫਿਰ ਉਸਨੇ ਚੰਦਰਮੌਲੀ ਦਾ ਸਿਰ ਕਲਮ ਕਰ ਦਿੱਤਾ। ਪੁਲਿਸ ਨੇ ਦੱਸਿਆ ਕਿ ਡਲਾਸ ਦੇ ਨੇੜੇ ਫਾਇਰ ਬਚਾਅ ਕਰਮਚਾਰੀਆਂ ਨੇ ਖੂਨ ਦੇ ਨਾਲ ਇੱਕ ਲੱਥਪੱਥ ਇੱਕ ਯਾਰਡਾਨਿਸ ਦਾ ਪਿੱਛਾ ਕਰਕੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਪੁਲਿਸ ਨੇ ਕੋਬੋਸ ਮਾਰਟੀਨੇਜ਼ ਤੋਂ ਇੱਕ ਖੂਨ ਦੇ ਨਾਲ ਲੱਥਪੱਥ ਟੀ-ਸ਼ਰਟ, ਇੱਕ ਚਾਕੂ, ਨਾਗਮਲੀਆ ਦਾ ਫੋਨ ਅਤੇ ਇੱਕ ਚਾਬੀ ਕਾਰਡ ਬਰਾਮਦ ਕੀਤਾ ਹੈ ਤੇ ਉਸਨੇ ਕਤਲ ਕੀਤਾ ਕਬੂਲ ਵੀ ਕਰ ਲਿਆ ਹੈ। ਪੁਲਿਸ ਨੇ ਕਿਹਾ ਹੈ ਕਿ ਕੋਬੋਸ ਮਾਰਟੀਨੇਜ਼ ਦਾ ਹਿੰਸਕ ਅਪਰਾਧਿਕ ਰਿਕਾਰਡ ਹੈ। ਉਸ ਨੂੰ ਪਹਿਲਾਂ ਕੈਲੀਫੋਰਨੀਆ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਅਤੇ ਉਸ ਨੂੰ ਫਲੋਰੀਡਾ ਅਤੇ ਹਿਊਸਟਨ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਹੈ। ਹਿਊਸਟਨ ਸਥਿਤ ਭਾਰਤੀ ਹਾਈ ਕਮਿਸ਼ਨ ਨੇ ਨਾਗਮੱਲੀਆ ਦੀ ਮੌਤ ਉੱਤੇ ਸੋਗ ਪ੍ਰਗਟ ਕੀਤਾ ਹੈ। ਦੂਤਾਵਾਸ ਨੇ ਐਕਸ ਉੱਤੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅਸੀਂ ਪਰਿਵਾਰ ਦੇ ਸੰਪਰਕ ਵਿੱਚ ਹਾਂ ਅਤੇ ਹਰ ਸੰਭਵ ਸਹਾਇਤਾ ਪ੍ਰਦਾਨ ਕਰ ਰਹੇ ਹਾਂ। ਦੋਸ਼ੀ ਡਲਾਸ ਪੁਲਿਸ ਦੀ ਹਿਰਾਸਤ ਵਿੱਚ ਹੈ। ਅਸੀਂ ਮਾਮਲੇ ਦੇ ਨੇੜਿਓਂ ਨਿਗਰਾਨੀ ਕਰ ਰਹੇ ਹਾਂ।